ਰਾਜ ਕਰੇਗਾ ਖਾਲਸਾ। ਖਾਲਸੇ ਦਾ ਰਾਜ ਦਾ ਮਤਲਬ ਕੀ ਹੈ? ਖਾਲਸੇ ਨੇ ਕਿਸੇ ਨੂੰ ਵੱਢ ਟੁੱਕ ਕੇ ਨਹੀਂ ਰਾਜ ਕਰਨਾ। ਖਾਲਸੇ ਦਾ ਰਾਜ ਭੈ ਮੁਕਤ ਰਾਜ, ਖਾਲਸੇ ਦਾ ਰਾਜ ਇਨਸਾਫ ਦਾ ਰਾਜ, ਖਾਲਸੇ ਦਾ ਰਾਜ ਬਰਾਬਰੀ ਦਾ ਰਾਜ। ਸੋ ਇਹ ਅੱਜ ਸਾਬਤ ਕੀ ਕਰਨਾ ਚਾਹੁੰਦੇ ਆ? ਸੋ ਸਾਡੀਆਂ ਸੀਮਾਵਾਂ ਇਹ ਘੱਗਰ ਦਾ ਦਰਿਆ ਨਹੀਂ। ਸਾਡੇ ਗੁਰੂਆਂ ਨੇ, ਸਾਡੇ ਯੋਧਿਆਂ ਨੇ ਲਾਲ ਕਿਲੇ ਤੇ ਤਿਰੰਗਾ ਫਹਿਰਾਇਆ, ਭਾਈ ਦੀਪ ਸਿੰਘ ਨੇ ਵੀ ਲਾਲ ਕਿਲੇ ਤੇ ਤਿਰੰਗਾ ਫਹਿਰਾਇਆ। ਸੋ ਅਸੀਂ ਕਿਸਾਨ ਆਗੂਆਂ ਨੂੰ ਕਹਿੰਦੇ ਆ, ਸਾਡੇ ਨਾਲ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ ਇਹ ਗੱਲ ਨਾ ਕੀਤੀ ਜਾਵੇ। ਤੁਸੀਂ ਕਿਸ ਗੱਲੋਂ ਡਰਦੇ ਹੋ? ਕਿਸਾਨ ਆਗੂ ਕਿਸ ਗੱਲੋਂ ਡਰਦੇ ਆ? ਵੀ ਨੌਜਵਾਨੀ ਮਰ ਨਾ ਜਾਵੇ? ਇਹ ਮਰਨ ਵਾਸਤੇ ਖੜੇ ਆ ਅਸੀਂ, ਤੁਹਾਡੇ ਸਿਰ ਨਹੀਂ ਆਉਂਦੇ ਇਹ ਲਾਂਭੇ। ਜੇ ਸਾਡੇ ਸੀਨੇ ਤੇ ਗੋਲੀਆਂ ਲੱਗਦੀਆਂ, ਤੁਸੀਂ ਡਰੋ ਨਾ। ਸਾਡਾ ਇੱਥੇ ਰੁਕਣਾ ਪ੍ਰਤੀਕ ਨਹੀਂ ਆ। ਮੈਂ ਦੱਸ ਦੇਵਾਂ ਤੁਹਾਨੂੰ, ਬਾਬਾ ਜੀ ਖੜੇ ਨੇ, ਇਹ ਕੱਲੀ ਐਮਐਸਪੀ ਦੀ ਲੜਾਈ ਨਹੀਂ, ਐਮਐਸਪੀ ਦੀ ਲੜਾਈ ਨਹੀਂ, ਇਹ ਲੜਾਈ ਹੈ ਇਨਸਾਫ ਦੀ, ਇਹ ਲੜਾਈ ਆ ਖਾਲਸੇ ਨੂੰ ਜਿਹੜਾ ਦਬਾ ਕੇ ਰੱਖਿਆ ਗਿਆ ਸਦੀਆਂ ਤੋਂ। ਇਹ ਲੜਾਈ ਹੈ ਪੰਜਾਬ ਦੀ ਲੜਾਈ ਹੈ। ਪੰਜਾਬ ਜਿੱਥੇ ਖੜਾ ਹੋਊਗਾ, ਲਾਈਨ ਉੱਥੋਂ ਸ਼ੁਰੂ ਹੋਊਗੀ। ਸਮੁੱਚਾ ਦੇਸ਼, ਸਮੁੱਚਾ ਵਰਲਡ ਪੰਜਾਬ ਨੂੰ ਫੋਲੋ ਕਰਦਾ ਤੇ ਤੁਹਾਨੂੰ ਵੀ ਇਹ ਫੋਲੋ ਕਰਨਾ ਪਊਗਾ। ਕਿਸਾਨ ਅੰਦੋਲਨ ਦੇ ਰੂਪ ਵਿੱਚ ਇਹ ਜਿਹੜੇ ਲੋਕ, ਨੌਜਵਾਨੀ ਉੱਠੀ ਹੈ, ਇਹ ਸਦੀਆਂ ਤੋਂ ਜਿਹੜਾ ਸਾਨੂੰ ਦਬਾਇਆ ਗਿਆ, ਜਿਹੜਾ ਸਾਡਾ ਖਾਲਸੇ ਦਾ ਪ੍ਰਤੀਕ ਹੈ, ਜਿਹੜਾ ਨਸ਼ੇ ਛਡਾਉਂਦਾ ਭਾਈ ਅੰਮ੍ਰਿਤਪਾਲ ਸਿੰਘ, ਭਾਈ ਦੀਪ ਸਿੰਘ, ਜਿਹੜਾ ਉਹਨੇ ਨੌਜਵਾਨੀ ਦੀ ਘਾਣ ਕੀਤਾ ਗਿਆ, ਉਸ ਦਾ ਰੋਹ ਇੱਥੇ ਤੱਕ ਲੈ ਆਇਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਦਿੱਲੀ ਨਾਲ ਹਮੇਸ਼ਾ ਖਾਲਸੇ ਰਾਜ ਦੀ ਖੜਕਦੀ ਰਹੀ ਹੈ। ਸੋ ਮੈਂ ਤਾਂ ਇਹ ਬਾਰ-ਬਾਰ ਕਿਹਾ, ਇਹ ਜਿਹੜੇ ਬੰਬ ਗੋਲੀਆਂ ਅੱਜ ਸਿੱਟ ਰਹੇ ਨੇ ਭਾਈ ਸਾਹਿਬ, ਇਹ ਸਾਡੇ ਵਾਸਤੇ ਬਣੇ ਨੇ? ਇਹ ਤੁਹਾਡੀ ਹਿੰਮਤ ਆ, ਸਿੱਟੋ ਪਾਕਿਸਤਾਨ ਤੇ ਜਾ ਕੇ। ਤੁਹਾਡੀ ਹਿੰਮਤ ਆ, ਸਿੱਟੋ ਚਾਈਨਾ ਦੇ ਬਾਰਡਰ ਤੇ ਜਾ ਕੇ। ਸਾਡੇ ਨਿਹੱਥੇ ਲੋਕਾਂ ਤੇ ਸਿੱਟ ਰਹੇ ਹੋ। ਅਸੀਂ ਤਾਂ ਇੱਕ ਜੇ ਰੋੜਾ ਵੀ ਮਾਰੀਏ ਇਹਨਾਂ ਦੇ ਤਾਂ ਸਾਡੇ ਸਿਰ ਇਲਜ਼ਾਮ ਆ ਜਾਣਾ। ਸੋ ਅੱਜ ਤੁਸੀਂ ਦੇਖਿਆ ਕੀ ਹੋਇਆ ਸੰਘੂ ਬਾਰਡਰ ਤੇ, ਹਜ਼ਾਰਾਂ ਨੌਜਵਾਨਾਂ ਦੇ ਸੱਟ ਵੱਜੀ ਹੈ। ਜਦੋਂ ਮਰਜ਼ੀ ਡਰੋਨ ਨਾਲ ਸਾਡੇ ਤੇ ਬੰਬ ਸਿੱਟ ਰਹੇ। ਸਾਨੂੰ ਕਦੇ ਅੱਤਵਾਦੀ ਕਹਿੰਦੇ ਆ, ਕਦੇ ਵੱਖਵਾਦੀ ਕਹਿੰਦੇ ਆ, ਕਦੇ ਖਾਲਿਸਤਾਨੀ ਕਹਿੰਦੇ ਆ, ਕਦੇ ਗੈਂਗਸਟਰ ਕਹਿੰਦੇ ਆ, ਕਦੇ ਬਾਗੀ ਕਹਿੰਦੇ ਆ। ਸੋ ਇਹ ਨਾਮ ਸਦੀਆਂ ਤੋਂ ਜਿਹੜੀਆਂ ਰਾਜ ਕਰਨ ਵਾਲੀਆਂ ਸ਼ਕਤੀਆਂ ਸਾਨੂੰ ਦਿੰਦੀਆਂ ਰਹੀਆਂ। ਸੋ ਇਹ ਨਾਮ ਸਾਨੂੰ ਪ੍ਰਵਾਨ ਹੈ। ਇਹ ਨਾਂ ਲੈ ਕੇ ਅਸੀਂ ਅੱਗੇ ਵਧਦੇ ਰਹੇ ਹਾਂ ਤੇ ਵਧਾਂਗੇ।
ਆਪਣੇ ਜਿਹੜੇ ਨੌਜਵਾਨ ਆਗੂ ਨੇ, ਜਿਹੜੇ ਆਪਣੇ ਕਿਸਾਨ ਆਗੂ ਨੇ, ਉਹ ਕਹਿ ਰਹੇ ਨੇ ਵੀ ਅਸੀਂ ਮੀਟਿੰਗ ਕਰ ਲਈਏ, ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅੱਗੇ ਕੀ ਕਰਨਾ, ਕਿਉਂਕਿ 11 ਵਜੇ ਉਹਨਾਂ ਨੇ ਕਹਿਤਾ ਸੀ ਵੀ ਆਪਾਂ ਬੈਰੀਕੇਡ ਪੱਟਾਂਗੇ। ਉਸ ਤੋਂ ਬਾਅਦ ਫੇਰ ਕਾਲ ਆਉਂਦੀ ਹੈ ਕਿ ਸਾਡੇ ਨਾਲ ਮੀਟਿੰਗ ਕਰ ਲਓ। ਮੀਟਿੰਗ ਤੇ ਮੀਟਿੰਗ ਹੋਈ ਜਾ ਰਹੀ ਹੈ ਤੇ ਅੱਗੇ ਬੰਬ, ਜਦੋਂ ਜਦੋਂ ਵੀਰ ਜੀ ਮੀਟਿੰਗ ਹੋ ਰਹੀ ਹੈ ਤੇ ਫਿਰ ਆਹ ਬੰਬ ਸਿੱਟਣ ਦਾ ਕੀ ਮਤਲਬ ਹੈ?
ਮੈਂ ਤਾਂ ਕਹਿਤਾ ਤਾਰੀਖ, ਮੈਂ ਤਾਂ ਕਹਿਤਾ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਕਿੰਨੀਆਂ ਤੁਸੀਂ ਡੇਟਾਂ ਲੈ ਕੇ ਜਾਓ।
ਜਦੋਂ
ਮੈਂ ਕਿਸਾਨ ਆਗੂਆਂ ਨੂੰ ਕਹਿਣਾ, ਡਰੋ ਨਾ ਤੁਸੀਂ। ਜੇ ਅਸੀਂ ਮਰਦੇ ਆ ਯਾਰ, ਸਾਡਾ ਅੰਦੋਲਨ ਹੈ, ਸਾਡੇ ਸਿੱਖ ਕੌਮ ਦੀ ਆਨ ਬਾਨ ਸ਼ਾਨ ਦੀ ਲੜਾਈ ਹੈ। ਹੁਣ ਨਹੀਂ ਮਰਾਂਗੇ ਤਾਂ ਕਦੋਂ ਮਰਾਂਗੇ? ਇੱਥੇ ਜਾਂਦੇ ਜੇ ਐਕਸੀਡੈਂਟ ਨਾਲ ਮਰ ਜਾਈਏ ਫਿਰ ਤਾਂ ਲਾਹਨਤਾਂ ਹੀ ਆ, ਜੇ ਇਹੋ ਜਿਹੇ ਅੰਦੋਲਨ ਚ ਆ ਕੇ ਮਰ ਜਾਈਏ ਸਾਡਾ ਜਨਮ ਤਾਂ ਸਫਲਾ ਹੋ ਜਾਊਗਾ। ਸੋ ਆਹ ਭਾਈ ਸਾਹਿਬ ਆਏ ਨੇ, ਇਹ ਮਜ਼ਦੂਰ ਨੇ, ਸੀਗਾ, ਆਪਦੀ ਲੜਾਈ ਲੈ ਕੇ ਇਹ ਵੀ ਇੱਥੇ ਆਏ ਨੇ।
ਹਾਂਜੀ
ਖਾਲਸਾ ਜੀ ਸਾਡੇ ਖੜੇ ਨੇ। ਸੋ ਇਹ ਜਿਹੜਾ ਬਾਣਾ ਗਾ, ਇਹ ਡਰਾਉਂਦਾ ਰਿਹਾ ਦੁਸ਼ਮਣਾਂ ਨੂੰ।
ਬਿਲਕੁਲ।
ਸੋ ਇਹ ਬਾਣਾ ਆ ਜਿਹੜੇ ਸਰੋਪਾ ਸਾਹਿਬ ਨੇ, ਇਹ ਜਦੋਂ ਅਸੀਂ ਕਿਤੇ ਜਾਂਦੇ ਹਾਂ ਸਾਨੂੰ ਦਿੰਦੇ ਆ, ਇਹ ਬੜੀਆਂ ਸ਼ਕਤੀਆਂ ਇਸ ਵਿੱਚ। ਸੋ ਇਹ ਨੌਜਵਾਨੀ ਪੰਜਾਬ ਦੀ ਨੂੰ ਜੇ ਤੁਸੀਂ ਬੰਨਣਾ ਚ ਬੰਨ ਕੇ ਰੱਖਣਾ ਚਾਹੁੰਦੇ ਤਾਂ ਬੰਨਣਾ ਚ ਨਹੀਂ ਰਹਿੰਦੀ। ਇਹ ਦਰਿਆ ਦੇ ਬੰਨ ਪੰਜਾਬੀਆਂ ਨੇ ਤੋੜਿਆ ਤੇ ਤੋੜਾਂਗੇ। ਸੋ ਜਿਹੜੀ ਹਿੰਦ ਕੌਮ ਦੀ ਰੱਖਿਆ ਵਾਸਤੇ ਗੁਰੂ ਸਾਹਿਬ ਨੇ ਚਾਂਦਨੀ ਚੌਂਕ ਤੇ ਸੀਸ ਦਿੱਤਾ ਹੋਵੇ, ਜਿਹਨੂੰ ਤੁਸੀਂ ਜਦੋਂ ਅਸੀਂ ਸੀਸ ਦਈਏ ਸਾਨੂੰ ਨਵਾਜੋ ਹਿੰਦ ਦੀ ਚਾਦਰ, ਤੇ ਅੱਜ ਜਦੋਂ ਹੱਕ ਮੰਗੀਏ ਤਾਂ ਕਿਹੜੇ ਡਰੋਨਾਂ ਰਾਹੀਂ ਸਾਡੇ ਤੇ ਬੰਬ ਗੋਲੀਆਂ। ਉਹ ਸ਼ਰਮ ਕਰੋ, ਸ਼ਰਮ ਕਰੋ। ਦੂਜੀ ਗੱਲ ਮੈਂ ਕਹਿ ਦਿੰਦਾ, ਭਗਵੰਤ ਮਾਨ ਇਹ ਨਾ ਸਮਝ ਲਵੇ ਵੀ ਜ਼ਬਾਨੀ ਮੇਰੇ ਗਲੋਂ ਲੈ ਕੇ ਹੁਣ ਦਿੱਲੀ ਵੱਲ ਕੂਚ ਕਰ ਰਹੀ ਆ। ਤੇਰਾ ਗਲ ਤੇ ਗੂਠਾ ਐਸੇ ਤਰ੍ਹਾਂ ਦੇਵਾਂਗੇ, ਕਿਉਂਕਿ ਤੂੰ RSS ਦੀ ਨਜਾਇਜ਼ ਔਲਾਦ ਹੈ। ਸੋ ਮੈਂ ਜਿੰਨੇ ਖੜੇ ਨੇ ਤੁਹਾਨੂੰ ਸਹੁੰ ਆ ਤੁਹਾਡੇ ਗੁਰੂ ਦੀ, ਆਮ ਆਦਮੀ ਪਾਰਟੀ ਨੂੰ ਕਦੇ ਵੋਟ ਨਾ ਪਾਇਓ, ਮੰਨਦੇ ਹੋ? ਸੋ ਇਹਨੇ ਜਿਹੜੀਆਂ ਸਾਡੀਆਂ ਜੜਾਂ, ਨਸਲਾਂ, ਫਸਲਾਂ, ਆਮ ਆਦਮੀ ਪਾਰਟੀ ਸ਼ਰਮ ਕਰੋ। ਤੁਹਾਡੀ ਬੀਬੀ ਭਗਵੰਤ ਮਾਨ ਤੇ ਇਹਨਾਂ ਤੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ, ਇਹਨਾਂ ਤੇ ਕੋਈ ਕੋਰਟ ਇਹਨਾਂ ਤੇ ਪਰਚੇ ਨਹੀਂ ਦਰਜ ਕਰਦਾ। ਕਿੰਨੇ ਝੂਠ ਬੋਲੇ ਵੀ ਤੁਹਾਨੂੰ MSP ਅਸੀਂ ਦੇਵਾਂਗੇ, ਹਿੱਕ ਠੋਕਦਾ ਸੀ ਭਗਵੰਤ ਮਾਨ। ਉਹ ਲਾਹਨਤੀਆ, ਅੱਜ ਤੂੰ ਵਿਚੋਲਾ ਬਣ ਗਿਆ ਕੇਂਦਰ ਦਾ ਤੇ ਉੱਥੇ ਬੈਠ ਕੇ ਕਹਿ ਰਿਹਾ ਵੀ ਸਾਡੇ ਕਿਸਾਨਾਂ ਤੇ ਨਜਾਇਜ਼ ਗੋਲਾਬਾਰੀ ਹੋ ਰਹੀ ਹੈ। ਜਿੱਦਾਂ ਤੇਰੀ ਕੋਠੀ ਘੇਰਨ ਆਏ ਸੀ, ਉਹਦੇ ਕਿਹੜਾ ਸ਼ਾਸਨ ਨੇ ਤੈਨੂੰ ਕਿਹਾ ਸੀ, ਉਹਦੇ ਕਿਹੜੇ ਕਾਨੂੰਨ ਨੇ ਕਿਹਾ ਸੀ ਜਿੱਦਾਂ ਤੂੰ ਡਾਂਗਾ ਮਾਰ ਰਿਹਾ ਸੀ ਸਾਡੇ? ਜਿੱਦਾਂ ਲੌਂਗੋਵਾਲ ਕਿਸਾਨ ਸ਼ਹੀਦ ਕੀਤਾ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੇ, ਉਹਦੇ ਕੀ ਸੀਗਾ? ਸੋ ਇਹ ਬੜੇ ਵਰਤਾਰੇ ਚੱਲ ਰਹੇ ਨੇ। ਸੋ ਅੱਜ ਆਪਦੇ ਗਲੋਂ ਲਾਹ ਕੇ ਗੇਂਦ ਮੋਦੀ ਦੇ ਪਾਲੇ 'ਚ ਸਿੱਟ ਰਹੇ ਨੇ। ਤਾਂ ਮੈਂ ਪੰਜਾਬੀਆਂ ਨੂੰ ਕਹਿਣਾ, ਇਹਨਾਂ ਦੁਆਰਾ ਜਿਹੜੇ ਵਾਅਦੇ ਕੀਤੇ ਨੇ, ਜਿਹੜੇ ਇਹਨਾਂ ਨੇ ਪੰਜਾਬ ਨਾਲ ਦਰੋਹ ਕਮਾਏ ਨੇ, ਉਹਨੂੰ ਕਦੇ ਭੁੱਲ ਨਾ ਜਾਇਓ, ਭੁੱਲਿਓ ਨਾ ਉਹਨੂੰ।